ਤੁਸੀਂ ਹੈਰਾਨ ਹੋਵੋਗੇ, ਦੋ ਢਾਈ ਮਹੀਨੇ ਅਸੀਂ ਪਬਲਿਸਿਟੀ ਕਰਕੇ, ਸ਼ੋਅ ਕਰ ਕਰਕੇ, ਸਟੇਜਾਂ ਕਰ ਕਰਕੇ ਥੱਕ ਗਏ, ਗਾਣਾ ਨਹੀਂ ਚੱਲਿਆ।
ਅੱਛਾ, ਦੋ ਮਹੀਨੇ ਗਾਣਾ ਨਹੀਂ ਚੱਲਿਆ?
ਚੱਲਿਆ ਨਹੀਂ। ਦੋ ਢਾਈ ਮਹੀਨੇ ਬਾਅਦ ਜਦੋਂ ਗਾਣਾ ਐਫ ਐਮ ਤੇ ਵੱਜਿਆ, ਮੈਂ ਉਹੀ ਤੁਹਾਨੂੰ ਕਨੈਕਟ ਕਰਾਵਾਂਗਾ ਉਸ ਚੀਜ਼ ਨੂੰ ਜਿਹਦੇ ਪਹਿਲਾਂ ਆਪਾਂ ਡਿਸਕਸ ਕਰ ਰਹੇ ਸੀ।
ਹੂੰ
ਜਦੋਂ ਇਹ ਗਾਣਾ ਐਫ ਐਮ ਤੇ ਚੱਲਿਆ, ਲੋਕਾਂ ਨੂੰ ਇਹਦੀ ਸਾਊਂਡ ਪਸੰਦ ਆਈ, ਕਿਉਂਕਿ ਐਫ ਐਮ ਤੇ ਤੁਸੀਂ ਦੇਖ ਤਾਂ ਰਹੇ ਨਹੀਂ, ਤੁਸੀਂ ਗਾਣਾ ਸੁਣ ਰਹੇ ਹੋ।
ਬਿਲਕੁਲ ਬਿਲਕੁਲ।
ਤੇ ਐਫ ਐਮ ਨੇ ਫਿਰ ਜਿੰਨਾ ਵੀ ਇੰਡੀਆ ਦਾ ਐਫ ਐਮ ਸੀ, ਚਾਹੇ ਪੰਜਾਬ ਜਲੰਧਰ ਦਾ ਸੀ, ਚੰਡੀਗੜ੍ਹ ਦਾ ਸੀ, ਜੈਪੁਰ ਸੀ, ਦਿੱਲੀ, ਆਲ ਓਵਰ ਇੰਡੀਆ, ਇਹ ਗਾਣਾ ਕਈ ਸਾਲ ਬੈਸਟ ਚਾਰਟ 'ਚ ਰਿਹਾ ਔਰ ਪਹਿਲੇ ਇੱਕ ਦੋ ਤਿੰਨ ਨੰਬਰਾਂ 'ਚ ਹੀ ਰਿਹਾ।
ਆਲ ਇੰਡੀਆ ਦੇ ਜਿੰਨੇ ਵੀ। ਕੀ ਬਾਤ ਹੈ।
ਔਰ ਅੱਜ ਵੀ ਜਦੋਂ ਵੱਜਦਾ ਗਾਣਾ, ਅੱਜ ਵੀ ਫਰੈਸ਼ ਸਾਊਂਡ ਕਰਦਾ, ਕਿਉਂਕਿ ਗਾਣੇ ਨੂੰ ਡਿਜ਼ਾਈਨ ਕੀਤਾ ਉਹਨੇ।
ਫਰੈਸ਼, ਬਿਲਕੁਲ ਫਰੈਸ਼। ਮਿਹਨਤ ਹੋਈ।
ਤਰਜ਼ ਮੈਂ ਬਣਾਈ, ਭਾਵੇਂ ਪੰਜ ਮਿੰਟ 'ਚ ਹੀ ਬਣੀ, ਲਿਖਿਆ ਚੰਨੀ ਰਖਾਲੇ ਨੇ ਪਿੰਡ ਬੈਠ ਕੇ, ਉਹਦੇ 'ਚ ਬੋਲ ਉਦਾਂ ਦੇ ਸੀ, ਸਾਰੇ ਬਣੇ ਫਿਰਦੇ ਆ ਹੱਕਦਾਰ ਨਹੀਂ, ਜਣਾ ਖਣਾ ਤੈਨੂੰ ਕਰਦਾ ਏ ਪਿਆਰ ਨਹੀਂ, ਜਿੰਦ ਜਾਨ ਵਾਰ ਦੇਣਗੇ ਇੱਕ ਤੇਰੀ ਨਿੱਕੀ ਜਿਹੀ ਹਾਂ ਤੇ।
ਤੈਨੂੰ ਕਰਦਾ ਹੈ ਪਿਆਰ ਨਹੀਂ। ਹਾਂ ਤੇ।
ਗੱਲ ਸੋਹਣੀ ਸੀ। ਹੁਣ ਤੈਨੂੰ ਫੈਸਲਾ ਸੁਣਾਉਣਾ ਪਊਗਾ, ਦਿਲਦਾਰ ਚੰਨੀ ਨੂੰ ਬਣਾਉਣਾ ਪਊਗਾ, ਆਸ਼ਕਾਂ ਨੇ ਲਾਲੇ ਮੋਰਚੇ ਲਾ ਲਿਆ ਕਿ ਤੇਰੇ ਦਰਾਂ ਤੇ।